ਪਹੁੰਚੇ ਹਾਂ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਆਪ ਸਭ ਦੇ ਨਾਲ ਪੰਜਾਬ ਸਰਕਾਰ ਦਾ ਮਾਨ ਸਰਕਾਰ ਦਾ ਇੱਕ ਨਵਾਂ ਕਲਾ ਉਪਰਾਲਾ ਸਾਂਝਾ ਕਰਨਾ ਹੈ ਆਪ ਸਭ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਖਾਸ ਤਰਜੀਹ ਹੈ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਜੋ ਪੰਜਾਬ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਚਾਹੇ ਸਕੂਲ ਆਫ ਫੈਮਿਨੈਂਟ ਸੋਨ ਯਾ ਬਹੁਤ ਸਾਰਾ ਕੰਮ ਸਰਕਾਰੀ ਸਕੂਲ ਲਾਂਚ ਹੋਇਆ ਹੁਣ ਇਸੇ ਲੜੀ ਦੇ ਵਿੱਚ ਇੱਕ ਹੋਰ ਇਨੋਵੇਸ਼ਨ ਇੱਕ ਨਵਾਂ ਉਪਰਾਲਾ ਜੋੜਿਆ ਗਿਆ ਹੈ ਬੀਤੀ ਰੋਜ਼ ਹੋਈ ਪੰਜਾਬ ਦੀ ਕੈਬਨਿਟ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਵੀਂ ਜਿਹੜੀ ਸਕੀਮ ਹੈ ਉਹ ਲਾਂਚ ਕੀਤੀ ਗਈ ਹੈ ਜਿਸ ਦਾ ਨੋਟੀਫਿਕੇਸ਼ਨ ਹੁਣੀ ਹੋਣੀ ਜਾਰੀ ਹੋ ਗਿਆ ਜਿਸ ਦੇ ਸੰਬੰਧ ਦੇ ਵਿੱਚ ਮੈਂ ਆਪ ਸਭ ਨੂੰ ਬਰੀਫ ਕਰ ਰਿਹਾ ਹਾਂ ਇਸ ਸਕੀਮ ਦਾ ਨਾਮ ਸਕੂਲ 멘ਟਰਸ਼ਿਪ ਪ੍ਰੋਗਰਾਮ ਫਾਰ ਸਿਵਲ ਆਫੀਸਰਸ ਆਫ ਪੰਜਾਬ ਰੱਖਿਆ ਗਿਆ ਹੈ ਭਾਵੇਂ ਕਿ ਇੱਕ 멘ਟਰਸ਼ਿਪ ਸਕੀਮ ਹੈ ਪੰਜਾਬ ਦੇ ਸਾਰੇ ਆਈਐਸ ਆਫੀਸਰਸ ਆਈਪੀਐਸ ਆਫੀਸਰਸ ਇੰਡੀਅਨ ਫੋਰੈਸਟ ਸਰਵਿਸਸ ਆਫੀਸਰਸ ਤੇ ਅਦਰ ਸਿਵਲ ਸਰਵਿਸ ਆਫੀਸਰਸ ਕਿ ਉਹਨਾਂ ਨੂੰ ਅਸੀਂ ਇੱਕ ਸੱਦਾ ਦੇ ਰਹੇ ਹਾਂ ਕਿ ਆਓ ਜਿੱਥੇ ਤੁਸੀਂ ਸਰਕਾਰ ਦੇ ਵਿੱਚ ਜੋ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਉਹ ਚਾਹੇ ਜ਼ਿਲ੍ਹੇ ਦੀ ਹੋਵੇ ਜਾਂ ਡਿਪਾਰਟਮੈਂਟਾਂ ਦੀ ਹੋਣ ਉਸ ਰੋਲ ਤੋਂ ਇਲਾਵਾ ਖੋਡੀ ਕਬਡੀ ਭੂਮਿਕਾ ਤੁਸੀਂ ਇੱਕ ਸੰਘਰਸ਼ੋਂ ਨਿਕਲ ਕੇ ਦੇਸ਼ ਦਾ ਸਭ ਤੋਂ ਟਫੈਸਟ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਕੇ ਆਏ ਹੋ ਹੁਣ ਵਾਰੀ ਹੈ ਸਮਾਜ ਨੂੰ ਵਾਪਸ ਕੁਝ ਦੇਣ ਦੀ ਤੇ ਤੁਸੀਂ ਆਓ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਸ਼ੁਰੂਆਤ ਵਿੱਚ ਕੁਝ ਸਿਲੇਕਟਿਡ ਸਕੂਲਸ ਅਸੀਂ ਆਫਰ ਕਰ ਰਹੇ ਹਾਂ ਕਿ ਆਓ ਹੁਣ ਆਪ ਜਿਵੇਂ ਤੁਸੀਂ ਆਪਣਾ ਸੁਪਨਾ ਸਾਕਾਰ ਕੀਤਾ ਉਵੇਂ ਸਾਡੇ ਸਰਕਾਰੀ ਸਕੂਲ ਚ ਪੜਦੇ ਬੱਚਿਆਂ ਦਾ ਸੁਪਨਾ ਸਾਕਾਰ ਕਰੋ ਕੀ ਬਣ ਕੇ ਮੈਂਟਰ ਬਣ ਕੇ ਇਸ ਦੇ ਵਿੱਚ ਤੁਸੀਂ ਕਲਪਨਾ ਕਰਕੇ ਦੇਖੋ ਤਰਜੀਹ ਅਸੀਂ ਬਾਰਡਰ ਏਰੀਆ ਦੇ ਸਕੂਲ ਤੇ ਰੂਰਲ ਏਰੀਆ ਦੇ ਸਕੂਲਸ 'ਤੇ ਲਈ ਹੈ। ਮਾਨਸੇ ਦੇ ਵਿੱਚ ਅਗਰ ਕੋਈ ਬੱਚਾ ਅਜ 10ਵੀਂ ਜਮਾਤ 'ਚ ਪੜ ਰਿਹਾ ਬਹੁਤ ਸ਼ਾਨਦਾਰ ਹੈ ਸਰਕਾਰੀ ਸਕੂਲ 'ਚ ਪੜ ਪੜ ਰਿਹਾ ਬਹੁਤ ਸ਼ਾਨਦਾਰ ਹੈ ਪੜਾਈ 'ਚ। ਉਹਦਾ ਸੁਪਨਾ ਹੈ ਕਿ ਉਹ ਆਈਪੀਐਸ ਅਫੀਸਰ ਬੰਨਣਾ ਚਾਹੁੰਦਾ ਹੈ। ਪਰ ਉਸਦੇ ਕੋਲ ਕੋਈ ਰੀਅਲ ਨਾਤਾ ਇਨਸਪੀਰੇਸ਼ਨ ਹੈ ਤੇ ਨਾ ਹੀ ਗਾਈਡੈਂਸ ਹੈ। ਤੁਸੀਂ ਇਮੇਜਿਨ ਕਲਪਨਾ ਕਰਕੇ ਦੇਖੋ ਕਿ ਹੁਣ ਇੱਕ ਆਈਪੀਐਸ ਆਫੀਸਰ ਉਸਦੇ ਨਾਲ ਜਾ ਕੇ ਉਸਦੇ ਸਕੂਲ ਦੇ ਵਿੱਚ ਉਸ ਨੂੰ ਗਾਈਡ ਕਰ ਰਿਹਾ ਹੈ ਉਸ ਨੂੰ ਇਨਸਪਾਇਰ ਇਨਸਪੀਰੇਸ਼ਨ ਹੋ ਰਹੀ ਹੈ ਉਹ ਬੱਚਾ ਉਸ ਦੀ ਵਰਦੀ ਤੋਂ ਦੇਖ ਰਿਹਾ ਉਸਦੇ ਮੋਢੇ ਤੇ ਲੱਗੇ ਸਟਾਰੀਆਂ ਤੋਂ ਦੇਖ ਰਿਹਾ ਉਸਦੇ ਮੋਢੇ ਤੇ ਲਿਖੇ ਆਈਪੀਐਸ ਤੋਂ ਦੇਖ ਰਿਹਾ ਕਿ ਮੈਂ ਵੀ ਇਹ ਬਣ ਸਕਦਾ ਐਦਾਂ ਹੀ ਤਰਨਤਾਰਨ ਦੀ ਕੋਈ ਬੱਚੀ ਬਹੁਤ ਸ਼ਾਨਦਾਰ ਹੈ ਸਾਇੰਸ ਦੇ ਵਿੱਚ ਪਰ ਉਸ ਨੂੰ ਉਹ ਉਸ ਨੂੰ ਪਤਾ ਹੀ ਨਹੀਂ ਆਈਆਈਟੀ ਹੁੰਦੀ ਕੀ ਹੈ 10ਵੀਂ ਦੇ ਵਿੱਚ ਬਹੁਤ ਸ਼ਾਨਦਾਰ ਨੰਬਰ ਆਇਆ ਹੈ ਮਾਤਾ ਪਿਤਾ ਉਹਨੂੰ ਹਟਾਣਾ ਚਾਹੁੰਦੇ ਅੱਗੇ ਪੜਾਉਣਾ ਨਹੀਂ ਚਾਹੁੰਦੇ ਤਾਂ ਕੋਈ ਯੰਗ ਆਈਐਸ ਲੜਕੀ ਜਾਂਦੀ ਹੈ ਉੱਥੇ ਤੇ ਉਸ ਬੱਚੀ ਨਾਲ ਬੈਠ ਕੇ ਗੱਲ ਕਰਦੀ ਹੈ ਕਿ ਉਹਨੂੰ ਕਹਿੰਦੀ ਹੈ ਕਿ ਆਪਾਂ ਆਈਆਈਟੀ ਇਦਾਂ ਕਰ ਸਕਦੇ ਹਾਂ ਇਨਸਪੀਰੇਸ਼ਨ ਬਹੁਤ ਸਾਰੀ ਮਿਸਾਲ ਮੈਂ ਜਦੋਂ ਇਸ ਸਕੀਮ ਦੇ ਉਸੇ ਵਕਤ ਅਸੀਂ ਵਰਕ ਕਰ ਰਹੇ ਸੀ ਇਸ ਆਈਡੀਆ ਦੇ ਉੱਤੇ ਵਰਕ ਕਰ ਰਹੇ ਸੀ ਤਾਂ ਜੋ ਮੇਰੇ ਕੁਝ ਦੋਸਤ ਨੇ ਬਿਊਰੋਕ੍ਰਾਸੀ ਜਮਾ ਉਹਨਾਂ ਨੂੰ ਪੁੱਛਿਆ ਉਹਨਾਂ ਦੇ ਵਿੱਚੋਂ ਇੱਕ ਦੋਸਤ ਨੇ ਕਿਹਾ ਅਜੋ ਕਿਸੇ ਸਾਡੇ ਪੰਜਾਬ ਦੇ ਮੈਂ ਨਾਮ ਵੀ ਲੈ ਲੈਂਦਾ ਡੀਸੀ ਜਲੰਧਰ ਜਿਹੜੇ ਆ ਹਿਮਾਂਸ਼ੂ ਜੀ ਜਦੋਂ ਉਹਨਾਂ ਨਾਲ ਮੇਰੀ ਗੱਲ ਹੋਈ ਉਹਨੇ ਮੈਨੂੰ ਆਪਣੇ ਸਕੂਲ ਦੀ ਕਟਿੰਗ ਭੇਜੀ ਆਪਣੇ ਸਮੇ ਦੇ ਉਹ ਕਹਿੰਦੇ ਜਦੋਂ ਮੈਂ ਆਪਣੇ ਸਕੂਲ ਚ ਪੜਦਾ ਸੀ ਉੱਥੇ ਇੱਕ ਵਾਰੀ ਡੀਸੀ ਆਏ ਸੀ ਤੇ ਉਸ ਤੋਂ ਬਾਅਦ ਮੈਂ ਕਿਹਾ ਸੀ ਮੈਂ ਡੀਸੀ ਬੰਨਾ ਚਾਹੁੰਦਾ ਹਾਂ ਤੇ ਵਾਕਈ ਡੀਸੀ ਬਣੇ ਇਨਸਪੀਰੇਸ਼ਨ ਤੇ ਮੋਟੀਵੇਸ਼ਨ ਇੰਨਾ ਅਸਰ ਕਰਦੀ ਹੈ ਤਾਂ ਅਸੀਂ ਇਹ ਜਿਹੜੀ ਹੈ ਤੇ ਇਹ ਸਾਰੀ ਵੌਲੰਟੀਰੀਲੀ ਹੋਗੀ ਸਕੀਮ ਅਸੀਂ ਹੁਣੀ ਹੁਣੀ ਇਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਪੰਜਾਬ ਦੇ ਹਰ ਇੱਕ ਅਧਿਕਾਰੀ ਕੋਲੇ ਜਾਊਗਾ ਉਹ ਗੂਗਲ ਫਾਰਮ ਉਹ ਆਪਣੀ ਇੱਛਾ ਦੇ ਨਾਲ ਇਰੈਸਪੈਕਟਿਵ ਆਫ देयर ਪੋਸਟਿੰਗ ਇਰੈਸਪੈਕਟਿਵ ਆਫ देयर ਟਰਾਂਸਫਰਸ ਇਸ ਡਾਉਨਰਦੀ ਕਰੰਟ ਪੋਸਟਿੰਗ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਸਾਡੀ ਕੋਸ਼ਿਸ਼ ਇਹ ਹੈ ਅਸੀਂ ਤਾਂ ਹੀ ਸਿਲੈਕਟ ਸਕੂਲਸ ਖੋਲ ਰਹੇ ਹਾਂ ਕਿ ਉਹ ਸਕੂਲ ਜਿਹੜੇ ਸਾਡੇ ਅਜਨਾਲੇ ਦਾ ਸਕੂਲ ਸਾਡਾ ਮਾਨਸੇ ਦਾ ਸਕੂਲ ਅਬੋਹਰ ਦਾ ਸਕੂਲ ਤਰਨਤਾਰਨ ਦਾ ਸਕੂਲ ਅਸੀਂ ਉਹ ਸਕੂਲ ਖੋਲ ਰਹੇ ਹਾਂ ਤਾਂ ਕਿ ਉੱਥੋਂ ਜਾ ਕੇ ਚੇਂਜ ਆਵੇ ਉੱਥੋਂ ਦੇ ਬੱਚੇ ਜਿਹੜਾ ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਕਮੀ ਹੈ ਸਾਡੇ ਆਈਡਲਸ ਅਸੀਂ ਆਪਣੇ ਆਈਡਲਸ ਆਪਣੀ ਇਨਸਪੀਰੇਸ਼ਨ ਉਹ ਬਹੁਤ ਛੋਟੀ ਹੋ ਗਈ ਹੈ ਤਾਂ ਅਸੀਂ ਚਾਹਦੇ ਆਫੀਸਰਸ ਜਾ ਕੇ ਉਹਨਾਂ ਬੱਚਿਆਂ ਨਾਲ ਬੈਠਣ ਕੱਲੇ ਬੱਚਿਆਂ ਨਹੀਂ ਟੀਚਰਸ ਨੂੰ ਤੁਸੀਂ ਕਲਪਨਾ ਕਰਕੇ ਦੇਖੋ ਅਗਰ ਕੋਈ ਟੀਚਰ ਇਨੋਵੇਸ਼ਨ ਕਰਨਾ ਚਾਹ ਰਿਹਾ ਤੇ ਕਿਸੇ ਜ਼ਿਲ੍ਹੇ ਦਾ ਡੀਸੀ ਜਾ ਕੇ ਉਸ ਟੀਚਰ ਨੂੰ ਤ ਉਹਨੂੰ ਮਦਦ ਮਿਲ ਰਹੀ ਹੈ ਬਹੁਤ ਸਾਰੇ ਕਮ ਬਹੁਤ ਸਾਰੇ ਸਕੂਲਸ ਦੀ ਮਸਲੇ ਕਈ ਵਾਰੀ ਮੈਂ ਆਪ ਜਾ ਕੇ ਸਕੂਲਾਂ ਦੇਖਿਆ ਬਹੁਤ ਛੋਟੇ ਛੋਟੇ ਕੰਮ ਹੁੰਦੇ ਆ ਜੋ ਉਸ ਪਿੰਡ ਦੇ ਸਰਪੰਚ ਲੈਵਲ ਤੱਕ ਤੇ ਅਗਰ ਜੀ ਸ਼ਹਿਰ ਦਾ ਸਕੂਲ ਹੈ ਤਾਂ ایਓ ਲੈਵਲ ਤੱਕ ਆ ਕਮੇਟੀ ਦੇ ਪ੍ਰਧਾਨ ਲੈਵਲ ਤੱਕ ਉਹ ਸਕੂਲ ਦਾ ਕੰਮ ਹੋ ਸਕਦਾ ਪਰ ਸਕੂਲ ਵਾਲੇ ਟੀਚਰਸ ਵਿਚਾਰੇ ਲਿਖਦੇ ਰਹਿੰਦੇ ਕੋਈ ਸੁਣਦਾ ਹੀ ਨਹੀਂ ਨਾਓ ਦੇ ਵਿਲ ਹੈਵ ਐਨ ਓਪਰਚ्युनिटी ਕਿ ਸਿੱਧਾ ਇੱਕ ਆਈਐਸ ਆਪੀਐਸ ਆਫੀਸਰ ਜਾ ਰਿਹਾ ਉਹਦੇ ਫੋਨ ਤੇ ਛੋਟੇ ਮੋਟੇ ਸਾਰੇ ਕੰਮ ਵੀ ਹੋਣਗੇ ਬੱਚਿਆਂ ਨੂੰ ਇਨਸਪੀਰੇਸ਼ਨ ਵੀ ਮਿਲੂਗੀ ਟੀਚਰਸ ਨੂੰ ਪ੍ਰਿੰਸੀਪਲਸ ਨੂੰ ਤਾਂ ਹੀ ਅਸੀਂ ਇਸ ਦਾ ਨਾਮ ਮੈਂਟਰਸ਼ਿਪ ਰੱਖਿਆ ਕਿ ਕੋਈ ਉੱਥੇ ਜਾ ਕੇ ਇਹ ਨਹੀਂ ਆ ਕਿ ਉੱਥੇ ਜਾ ਕੇ ਉਹ ਅਧਿਕਾਰੀ ਬਣਨਗੇ ਨਹੀਂ ਇੱਥੇ ਕੋਈ ਵੀ ਅਧਿਕਾਰੀਆਂ ਵਾਲਾ ਰੋਲ ਨਹੀਂ ਹੈ ਇੱਥੇ ਇੱਕ ਦੋਸਤ ਤੇ ਇੱਕ ਗਾਈਡ ਤੇ ਇੱਕ ਮੈਂਟਰ ਉਹ ਦੋਸਤ ਉਹ ਗਾਈਡ ਉਹ ਮੈਂਟਰ ਤੇ ਮੋਟੀਵੇਟਰ ਉਹ ਬੱਚਿਆਂ ਲਈ ਵੀ ਹੈ ਸਕੂਲ ਸਟਾਫ ਲਈ ਵੀ ਹੈ ਉਹ ਬੱਚਿਆਂ ਦੇ ਪੇਰੈਂਟਸ ਲਈ ਵੀ ਹੈ ਬੱਚਿਆਂ ਦੇ ਪੇਰੈਂਟਸ ਨੂੰ ਵਿਸ਼ਵਾਸ ਆ ਰਿਹਾ ਕਿ ਅਸੀਂ ਜਿਹੜੇ ਸਕੂਲ ਦੇ ਵਿੱਚ ਸਾਡਾ ਬੱਚਾ ਪੜ ਰਿਹਾ ਉਸ ਨੂੰ ਇੱਕ ਆਈਐਸ ਅਧਿਕਾਰੀ ਮੋਨੀਟਰ ਕਰ ਰਿਹਾ ਤੇ ਜਿਹੜੇ ਜਿਹੜੇ ਆਈਸ ਆਫੀਸਰਸ ਆਈਪੀਐਸ ਆਫੀਸਰਸ ਯਾ ਅਦਰ ਆਫੀਸਰਸ ਇਸ ਦੇ ਵਿੱਚ ਸਕੂਲ ਸਪਲਾਈ ਕਰਨਗੇ ਮਿਨੀਮਮ 5 ਸਾਲ ਲਈ ਉਹਨਾਂ ਨੂੰ ਸਕੂਲ ਦੇ ਨਾਲ ਰਿਸ਼ਤਾ ਰੱਖਣਾ ਪੈਣਾ ਤੇ ਸਰਕਾਰ ਉਹ ਆਸ ਰੱਖਦੀ ਹੈ ਉਹਨਾਂ ਤੋਂ ਉਮੀਦ ਰੱਖਦੀ ਹੈ ਕਿ ਮਹੀਨੇ ਚ ਇੱਕ ਵਾਰੀ ਉਹ ਜ਼ਰੂਰ ਜਾਇਆ ਕਰਨ ਤੇ ਉਸ ਤੋਂ ਬਾਅਦ ਟਾਈਮ ਟਾਈਮ ਦੇ ਉੱਤੇ ਰਿਪੋਰਟਸ ਤੇ ਹਰ ਸਾਲ ਬਾਅਦ ਇੱਕ ਸਾਲਾਨਾ ਰਿਪੋਰਟ ਸਕੂਲ ਦੀ ਐਨੂਅਲ ਆਉਟਪੁੱਟ ਕਿ ਕੀ ਨਤੀਜਾ ਆਇਆ ਉਹ ਵੀ ਉਹ ਜਾਰੀ ਕਰਨਗੇ ਤੇ ਇਸ ਨੂੰ ਪ੍ਰੋਪਰਲੀ ਵਿੱਚ ਪ੍ਰੋਪਰ ਦੇ ਵਿੱਚ ਉਹ ਸਕੂਲ ਦੇ ਬਾਹਰ ਇੱਕ ਐਡਮਿਨਿਸਟ੍ਰੇਟਿਵ ਬੋਰਡ ਲੱਗ ਜਾਊਗਾ ਜਿਸ ਦੇ ਉੱਤੇ ਲਿਖਿਆ ਹੋਊਗਾ ਕਿ ਥਿਸ ਸਕੂਲ ਇਜ਼ ਮੈਂਟਡ ਬਾਈ ਥਿਸ ਆਫੀਸਰ ਉਹਨਾਂ ਦਾ ਨਾਮ ਬਕਾਇਦਾ ਲਿਖਿਆ ਹੋਊ ਤਾਕੀ ਉਹਨਾਂ ਨੂੰ ਵੀ ਓਨਰਸ਼ਿਪ ਮਿਲੇ ਤੇ ਸਮਾਜ ਦੇ ਵਿੱਚ ਵੀ ਇੱਕ ਚੰਗਾ ਮੈਸੇਜ ਜਾਂਦਾ ਜਦੋਂ ਮੈਂ ਇਹ ਸਕੀਮ ਆਈ ਕੈਬਿਨੇਟ ਚਾਇਤਾ ਮੈਨੂੰ ਕਿਸੇ ਆਪਜੀ ਦੇ ਸਾਥੀ ਦਾ ਕਿਸੇ ਪੱਤਰ ਗੱਲ ਹੋਣਾ ਉਹ ਕਹਿੰਨੇ ਨੇ ਇਸ ਸਕੀਮ ਦਾ ਇੰਨਾ ਵਧੀਆ ਇਹਨੂੰ ਆਈਡੀਆ ਹੈ ਕਿ ਕੱਲੇ ਸਪੋਸ ਕਰੋ ਕਿਸੇ ਪਿੰਡ ਦਾ ਸਕੂਲ ਹੈ ਕਹਿੰਦੇ ਕੱਲੇ ਸਕੂਲ ਦੀ ਸਮੱਸਿਆ ਨਹੀਂ ਪਿੰਡ ਦੀ ਸਮੱਸਿਆ ਵੀ ਹੱਲ ਹੋ ਜਾਣੀ ਹੈ ਬਹੁਤ ਸਾਰੀ ਸਮੱਸਿਆਵਾਂ ਪਿੰਡ ਦੇ ਲੋਕ ਉੱਥੇ ਆ ਕੇ ਦੱਸਣਗੇ ਕਿ ਇਸ ਮਹੀਨੇ ਚਿੰਨੀ ਤਰੀਕਾਂ ਦੇ ਤਾਂ ਪਿੰਡ ਦੀਆਂ ਸਮੱਸਿਆਵਾਂ ਵੀ ਹੱਲ ਹੋ ਜਾਣਗੀਆਂ ਇਹ ਇੱਕ ਇੰਨਾ ਇਨੋਵੇਟਿਵ ਕੰਮ ਹੈ ਤੇ ਇਸ ਨੂੰ ਅਸੀਂ ਅੱਜ ਜਾਰੀ ਕੀਤਾ ਹੈ ਫਿਲਹਾਲ ਸ਼ੁਰੂਆਤ ਦੇ ਵਿੱਚ ਅਸੀਂ ਕੁਝ ਸਿਲੇਕਟਡ ਸਕੂਲਸ ਆਫ ਫੈਬੀਨੈਂਸ ਤੇ ਮੈਰੀਟੋਰੀਅ ਸਕੂਲ ਉਹ ਖੋਲ ਰਹੇ ਹਾਂ ਤੇ ਜਿਵੇਂ ਜਿਵੇਂ ਆਫੀਸਰਸ ਦਾ ਇੰਟਰਸਟ ਆਊਗਾ ਜਿੰਨੀ ਐਪਲੀਕੇਸ਼ਨ ਸਾਡੇ ਕੋਲ ਆਣ ਗਈਆਂ ਤੇ ਮੈਂ ਇਸ ਮੀਡੀਆ ਦੇ ਰਾਹੀਂ ਤੇ ਨਿੱਜੀ ਤੌਰ ਤੇ ਵੀ ਸਭ ਨੂੰ ਹੀ ਬੇਨਤੀ ਕਰਦਾ ਹਾਂ ਕਿ ਆਪਾਂ ਸ਼ਹਿਰ ਦੇ ਸਕੂਲਾਂ ਨਾਲੋਂ ਮੁਹਾਲੀ ਦੇ ਸਕੂਲਾਂ ਨਾਲੋਂ ਉਹ ਸਕੂਲ ਜਿੱਥੋਂ ਪੰਜਾਬ ਦਾ ਭਵਿੱਖ ਵਾਕਿਆ ਨਹੀਂ ਹੈ ਜਿੱਥੇ ਲੋੜ ਹੈ ਇੰਟਰਵੈਂਸ਼ਨ ਦੀ ਉਹਨਾਂ ਸਕੂਲਾਂ ਨੂੰ ਚੁਣਿਏ ਉਹਦੇ ਵਿੱਚ ਉਹਨਾਂ ਨੂੰ ਇੰਨੀ ਹੈ ਕਿ ਅਗਰ ਕੋਈ ਕਿਸੇ ਦਾ ਉੱਥੇ ਕੋਈ ਜਜ਼ਬਾਤੀ ਰਿਸ਼ਤਾ ਹੈ ਕੋਈ ਆਫੀਸਰ ਉਸ ਸਕੂਲ ਚ ਪੜਿਆ ਹੋਵੇ ਮਾਤਾ ਪਿਤਾ ਪੜਿਆ ਜਾਂ ਉਹਦੀ ਕੋਈ ਹੋਰ ਕਿਸੇ ਤਰੀਕੇ ਨਾਲ ਵੀ ਕੋਈ इमोशनल ਬੌਂਡਿੰਗ ਹੈ ਉਸ ਦੇ ਉੱਤੇ ਉਹਨੂੰ ਪ੍ਰੀਫਰੈਂਸ ਦਿੱਤੀ ਜਾਊਗੀ ਸ਼ੁਰੂਆਤ ਦੇ ਵਿੱਚ ਅਸੀਂ ਇਹ ਸਕੀਮ ਸਿਰਫ ਲਗਭਗ 80 ਸਕੂਲ ਖੋਲ ਰਹੇ ਹਾਂ ਤੇ ਜਿਵੇਂ ਜਿਵੇਂ ਆਫੀਸਰਸ ਤੋਂ ਵੱਧ ਤੋਂ ਵੱਧ ਇੰਟਰਸਟ ਆਊਗਾ ਅਸੀਂ ਇਸ ਨੂੰ ਇਸ ਸਕੀਮ ਨੂੰ ਹੋਰ ਅੱਗੇ ਖੋਲ੍ਹਾਂਗੇ ਇਸ ਤੋਂ ਬਾਅਦ ਅਸੀਂ ਇਸ ਸਕੀਮ ਨੂੰ ਬਾਕੀ ਅਧਿਕਾਰੀਆਂ ਲਈ ਬਾਕੀ ਅਧਿਕਾਰੀਆਂ ਤੋਂ ਬਾਅਦ ਜਿਹੜੇ ਅਦਰ ਰਜਿਸਟਰਡ ਆਫੀਸਰਸ ਨੇ ਜਿਵੇਂ ਸਿਵਲ ਸਰਜਨਸ ਨੇ ਐਕਸੀਅਨ ਸਨੇਵਾਕ ਵਕ ਵਕ ਮਹਿਕਮਿਆਂ ਦੇ ਚਾਹੇ ਪੀਐਸਪੀਸੀਐਲ ਦੇ ਹੋਣ ਪ੍ਰੀਡਬਲਯੂਡੀ ਦੇ ਹੋਣ ਅਦਰ ਜਿਹੜੇ ਆਫੀਸਰਸ ਆ ਸੀ ਉਹਨਾਂ ਨੂੰ ਵੀ ਖੋਲਾਂਗੇ ਤਾਂਕਿ ਜਿਹੜਾ ਹੈ ਇੱਕ ਆਪਣੀ ਜ਼ਿੰਮੇਵਾਰੀ ਤੋਂ ਹਟ ਕੇ ਉਹਨਾਂ ਨੂੰ ਵੀ ਲੱਗੇ ਤੇ ਜਿੰਨੇ ਆਫੀਸਰਸ ਇਸ ਦੇ ਵਿੱਚ ਚੰਗਾ ਕੰਮ ਕਰਨਗੇ ਉਹਨਾਂ ਨੂੰ ਸਮੇਂ-ਸਮੇਂ ਦੇ ਉੱਤੇ ਸਰਕਾਰ ਜਿਹੜਾ ਹੈ ਰੈਕੋਗਨਾਈਜ਼ ਕਰੂਗੀ ਮੈਨੂੰ ਪੂਰੀ ਉਮੀਦ ਇਹ ਤੇ ਦੇਸ਼ ਦੇ ਵਿੱਚ ਪਹਿਲਾ ਐਕਸਪੈਰੀਮੈਂਟ ਹੈ ਐਦਾਂ ਦਾ ਐਕਸਪੈਰੀਮੈਂਟ ਦੇਸ਼ ਕਦੀ ਵੀ ਨਹੀਂ ਕੀਤਾ ਗਿਆ ਥਿਸ ਇਜ਼ ਅ ਫਰਸਟ ਆਫ ਇਟਸ ਕਾਈਂਡ ਐਕਸਪੈਰੀਮੈਂਟ ਤੇ ਮੈਨੂੰ ਲੱਗਦਾ ਇਸ ਦੇ ਨਾਲ ਤੁਹਾਨੂੰ ਬਹੁਤ ਜਲਦੀ ਆਨਾਲੇ ਕੁਝ ਸਾਲਾਂ ਚ ਇੱਕ ਦੋ ਸਾਲਾਂ ਦੇ ਵਿੱਚ ਹੀ ਤੁਹਾਨੂੰ ਇਹ ਇੰਪੈਕਟ ਦਿਖੂਗਾ ਇਹਨਾਂ ਸਕੂਲਾਂ ਦੇ ਵਿੱਚੋਂ ਇਹ ਆਫੀਸਰਸ ਜਾ ਕੇ ਜੋ ਕਮਾਲ ਕਰਨਗੇ ਬੱਚਿਆਂ ਦੀ ਤੁਹਾਨੂੰ ਜਿਹੜੀ ਸਕਸੈਸ ਸਟੋਰੀਜ਼ ਸੁਣਨ ਨੂੰ ਮਿਲਣਗੀਆਂ ਬਹੁਤ ਬਹੁਤ ਧੰਨਵਾਦ ਜੀ ਜੀ ਸਰ ਇਸ ਲਈ ਨਹੀਂ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਆਪ ਸਭ ਦੇ ਨਾਲ ਪੰਜਾਬ ਸਰਕਾਰ ਦਾ ਮਾਨ ਸਰਕਾਰ ਦਾ ਇੱਕ ਨਵਾਂ ਕਲਾ ਉਪਰਾਲਾ ਸਾਂਝਾ ਕਰਨਾ ਹੈ। ਆਪ ਸਭ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਖਾਸ ਤਰਜੀਹ ਹੈ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ। ਸਰਕਾਰੀ ਸਕੂਲਾਂ ਦੇ ਵਿੱਚ ਜੋ ਪੰਜਾਬ ਸਿੱਖਿਆ ਕ੍ਰਾਂਤੀ ਚਲ ਰਹੀ ਹੈ ਚਾਹੇ ਸਕੂਲ ਆਫ ਫੈਮਿਨੈਂਟ ਸੋਨ ਯਾ ਬਹੁਤ ਸਾਰਾ ਕੰਮ ਸਰਕਾਰੀ ਸਕੂਲ ਲਾਂਚ ਹੋਇਆ ਹੁਣ ਇਸੇ ਲੜੀ ਦੇ ਵਿੱਚ ਇੱਕ ਹੋਰ ਇਨੋਵੇਸ਼ਨ ਇੱਕ ਨਵਾਂ ਉਪਰਾਲਾ ਜੋੜਿਆ ਗਿਆ ਹੈ ਬੀਤੀ ਰੋਜ਼ ਹੋਈ ਪੰਜਾਬ ਦੀ ਕੈਬਨਿਟ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਵੀਂ ਜਿਹੜੀ ਸਕੀਮ ਹੈ ਉਹ ਲਾਂਚ ਕੀਤੀ ਗਈ ਹੈ ਜਿਸ ਦਾ ਨੋਟੀਫਿਕੇਸ਼ਨ ਹੁਣੀ ਹੁਣੀ ਜਾਰੀ ਹੋ ਗਿਆ ਜਿਸ ਦੇ ਸੰਬੰਧ ਦੇ ਵਿੱਚ ਮੈਂ ਆਪ ਸਭ ਨੂੰ ਬਰੀਫ ਕਰ ਰਿਹਾ ਹਾਂ ਇਸ ਸਕੀਮ ਦਾ ਨਾਮ ਸਕੂਲ ਮੈਂਟਰਸ਼ਿਪ ਪ੍ਰੋਗਰਾਮ ਫॉर ਸਿਵਲ ਆਫੀਸਰਸ ਆਫ ਪੰਜਾਬ ਰੱਖਿਆ ਗਿਆ ਹੈ ਭਾਵੇਂ ਕਿ ਇੱਕ 멘ਟਰਸ਼ਿਪ ਸਕੀਮ ਹੈ ਪੰਜਾਬ ਦੇ ਸਾਰੇ ਆਈਐਸ ਆਫੀਸਰਸ ਆਈਪੀਐਸ ਆਫੀਸਰਸ ਇੰਡੀਅਨ ਫੋਰੈਸਟ ਸਰਵਿਸਸ ਆਫੀਸਰਸ ਤੇ ਅਦਰ ਸਿਵਲ ਸਰਵਿਸ ਆਫੀਸਰਸ ਕਿ ਉਹਨਾਂ ਨੂੰ ਅਸੀਂ ਇੱਕ ਸੱਦਾ ਦੇ ਰਹੇ ਹਾਂ ਕਿ ਆਓ ਜਿੱਥੇ ਤੁਸੀਂ ਸਰਕਾਰ ਦੇ ਵਿੱਚ ਜੋ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਉਹ ਚਾਹੇ ਜ਼ਿਲ੍ਹੇ ਦੀ ਹੋਵੇ ਜਾਂ ਡਿਪਾਰਟਮੈਂਟਾਂ ਦੀ ਹੋਣ ਉਸ ਰੋਲ ਤੋਂ ਇਲਾਵਾ ਤੁਹਾਡੀ ਇੱਕ ਵੱਡੀ ਭੂਮਿਕਾ ਹੈ ਤੁਸੀਂ ਇੱਕ ਸੰਘਰਸ਼ੋਂ ਨਿਕਲ ਕੇ ਦੇਸ਼ ਦਾ ਸਭ ਤੋਂ ਟਫੈਸਟ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਕੇ ਆਏ ਹੋ ਹੁਣ ਵਾਰੀ ਹੈ ਸਮਾਜ ਨੂੰ ਵਾਪਸ ਕੁਝ ਦੇਣ ਦੀ ਤੇ ਤੁਸੀਂ ਆਓ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਸ਼ੁਰੂਆਤ ਵਿੱਚ ਕੁਝ ਸਿਲੇਕਟਿਡ ਸਕੂਲਸ ਅਸੀਂ ਆਫਰ ਕਰ ਰਹੇ ਹਾਂ ਕਿ ਆਓ ਹੁਣ ਜਿਵੇਂ ਤੁਸੀਂ ਆਪਣਾ ਸੁਪਨਾ ਸਾਕਾਰ ਕੀਤਾ ਉਵੇਂ ਸਾਡੇ ਸਰਕਾਰੀ ਸਕੂਲ ਚ ਪੜ੍ਹਦੇ ਬੱਚਿਆਂ ਦਾ ਸੁਪਨਾ ਸਾਕਾਰ ਕਰੋ ਕੀ ਬਣ ਕੇ ਮੈਂਟਰ ਬਣ ਕੇ ਤੇ ਇਸ ਦੇ ਵਿੱਚ ਤੁਸੀਂ ਕਲਪਨਾ ਕਰਕੇ ਦੇਖੋ ਤਰਜੀਹ ਅਸੀਂ ਬਾਰਡਰ ਏਰੀਏ ਦੇ ਸਕੂਲ ਤੇ ਰੂਰਲ ਏਰੀਏ ਦੇ ਸਕੂਲਸ ਦੀ ਲਈ ਹੈ ਮਾਨਸੇ ਦੇ ਵਿੱਚ ਅਗਰ ਕੋਈ ਬੱਚਾ ਅਜ 10ਵੀਂ ਜਮਾਤ ਪੜ ਰਿਹਾ ਬਹੁਤ ਸ਼ਾਨਦਾਰ ਹੈ ਸਰਕਾਰੀ ਸਕੂਲ ਚ ਪੜ ਰਿਹਾ ਬਹੁਤ ਸ਼ਾਨਦਾਰ ਹੈ ਪੜਾਈ ਚ ਉਹਦਾ ਸੁਪਨਾ ਹੈ ਕਿ ਉਹ ਆਈਪੀਐਸ ਅਫੀਸਰ ਬਣਨਾ ਚਾਹੁੰਦਾ ਪਰ ਉਸਦੇ ਕੋਲ ਕੋਈ ਰੀਅਲ ਨਾਤਾ ਇਨਸਪੀਰੇਸ਼ਨ ਹੈ ਤੇ ਨਾ ਹੀ ਗਾਈਡੈਂਸ ਹੈ ਤੁਸੀਂ ਇਮੇਜਿਨ ਕਲਪਨਾ ਕਰਕੇ ਦੇਖੋ ਕਿ ਹੁਣ ਇੱਕ आईपीएस ਅਫਸਰ ਉਸਦੇ ਨਾਲ ਜਾ ਕੇ ਉਸਦੇ ਸਕੂਲ ਦੇ ਵਿੱਚ ਉਸ ਨੂੰ ਗਾਈਡ ਕਰ ਰਿਹਾ ਹੈ ਉਸ ਨੂੰ ਇਨਸਪਾਇਰ ਇਨਸਪੀਰੇਸ਼ਨ ਹੋ ਰਹੀ ਹੈ ਉਹ ਬੱਚਾ ਉਸ ਦੀ ਵਰਦੀ ਤੋਂ ਦੇਖ ਰਿਹਾ ਉਸਦੇ ਮੋਢੇ ਤੇ ਲੱਗੇ ਸਟਾਰਾਂ ਤੋਂ ਦੇਖ ਰਿਹਾ ਉਸਦੇ ਮੋਢੇ ਤੇ ਲਿਖੇ आईपीएस ਤੋਂ ਦੇਖ ਰਿਹਾ ਕਿ ਮੈਂ ਵੀ ਇਹ ਬਣ ਸਕਦਾ ਐਦਾਂ ਹੀ ਤਰਨਤਾਰਨ ਦੀ ਕੋਈ ਬੱਚੀ ਬਹੁਤ ਸ਼ਾਨਦਾਰ ਹੈ ਸਾਇੰਸ ਦੇ ਵਿੱਚ ਪਰ ਉਸ ਨੂੰ ਉਹ ਉਸ ਨੂੰ ਪਤਾ ਹੀ ਨਹੀਂ ਆਈਆਈਟੀ ਹੁੰਦੀ ਕੀ ਹੈ 10ਵੀਂ ਦੇ ਵਿੱਚ ਬਹੁਤ ਸ਼ਾਨਦਾਰ ਨੰਬਰ ਆਇਆ ਹੈ ਮਾਤਾ ਪਿਤਾ ਨੂੰ ਹਟਾਣਾ ਚਾਹੁੰਦੇ ਅੱਗੇ ਪੜਾਉਣਾ ਨਹੀਂ ਚਾਹੁੰਦੇ ਤਾਂ ਕੋਈ ਯੰਗ ਆਈਐਸ ਲੜਕੀ ਜਾਂਦੀ ਹੈ ਉੱਥੇ ਤੇ ਉਸ ਬੱਚੀ ਨਾਲ ਬੈਠ ਕੇ ਗੱਲ ਕਰਦੀ ਹੈ ਕਿ ਉਹਨੂੰ ਕਹਿੰਦੀ ਹੈ ਕਿ ਆਪਾਂ ਆਈਆਈਟੀ ਇਦਾਂ ਕਰ ਸਕਦੇ ਆ ਇਨਸਪੀਰੇਸ਼ਨ ਬਹੁਤ ਸਾਰੀ ਮਿਸਾਲ ਮੈਂ ਜਦੋਂ ਇਸ ਸਕੀਮ ਦੇ ਉਸੇ ਵਕਤ ਅਸੀਂ ਵਰਕ ਕਰ ਰਹੇ ਸੀ ਇਸ ਆਈਡੀਆ ਦੇ ਉੱਤੇ ਵਰਕ ਕਰ ਰਹੇ ਸੀ ਤਾਂ ਜੋ ਮੇਰੇ ਕੁਝ ਦੋਸਤ ਨੇ ਬਿਊਰੋਕ੍ਰੇਸੀ ਜਮਾ ਉਹਨਾਂ ਨੂੰ ਪੁੱਛਿਆ ਉਹਨਾਂ ਦੇ ਵਿੱਚੋਂ ਇੱਕ ਦੋਸਤ ਨੇ ਕਿਹਾ ਅਜੋ ਕਿਸੇ ਸਾਡੇ ਪੰਜਾਬ ਦੇ ਮੈਂ ਨਾਮ ਵੀ ਲੈ ਲੈਂਦਾ ਡੀਸੀ ਜਲੰਧਰ ਜਿਹੜੇ ਆ ਹਿਮਾਂਸ਼ੂ ਜੀ ਜਦੋਂ ਉਹਨਾਂ ਨਾਲ ਮੇਰੀ ਗੱਲ ਹੋਈ ਉਹਨੇ ਮੈਨੂੰ ਆਪਣੇ ਸਕੂਲ ਦੀ ਕਟਿੰਗ ਭੇਜੀ ਆਪਣੇ ਸਮੇ ਦੇ ਉਹ ਕਹਿੰਦੇ ਜਦੋਂ ਮੈਂ ਆਪਣੇ ਸਕੂਲ ਚ ਪੜਦਾ ਸੀ ਉੱਥੇ ਇੱਕ ਵਾਰੀ ਡੀਸੀ ਆਏ ਸੀ ਤੇ ਉਸ ਤੋਂ ਬਾਅਦ ਮੈਂ ਕਿਹਾ ਸੀ ਮੈਂ ਡੀਸੀ ਬੰਨਾ ਚਾਹੁੰਦਾ ਹਾਂ ਤੇ ਵਾਕਈ ਡੀਸੀ ਬਣੇ ਇਨਸਪੀਰੇਸ਼ਨ ਤੇ ਮੋਟੀਵੇਸ਼ਨ ਇੰਨਾ ਅਸਰ ਕਰਦੀ ਹੈ ਤਾਂ ਅਸੀਂ ਇਹ ਜਿਹੜੀ ਹੈ ਤੇ ਇਹ ਸਾਰੀ ਵੌਲੰਟੀਰੀਲੀ ਹੋਊਗੀ ਸਕੀਮ ਅਸੀਂ ਹੁਣੀ ਹੁਣੀ ਇਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਪੰਜਾਬ ਦੇ ਹਰ ਇੱਕ ਅਧਿਕਾਰੀ ਕੋਲੇ ਜਾਊਗਾ ਉਹ ਗੂਗਲ ਫਾਰਮ ਉਹ ਆਪਣੀ ਇੱਛਾ ਦੇ ਨਾਲ ਇਰੈਸਪੈਕਟਿਵ ਆਫ देयर ਪੋਸਟਿੰਗ ਇਰੈਸਪੈਕਟਿਵ ਆਫ देयर ਟਰਾਂਸਫਰਸ ਇਸ ਡਾਉਨਰਦੀ ਕਰੰਟ ਪੋਸਟਿੰਗ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਸਾਡੀ ਕੋਸ਼ਿਸ਼ ਇਹ ਆ ਅਸੀਂ ਤਾਂ ਹੀ ਸਿਲੈਕਟ ਸਕੂਲਸ ਖੋਲ ਰਹੇ ਆ ਕਿ ਉਹ ਸਕੂਲ ਜਿਹੜੇ ਸਾਡੇ ਅਜਨਾਲੇ ਦਾ ਸਕੂਲ ਸਾਡਾ ਮਾਨਸੇ ਦਾ ਸਕੂਲ ਅਬੋਹਰ ਦਾ ਸਕੂਲ ਤਰਨਤਾਰਨ ਦਾ ਸਕੂਲ ਅਸੀਂ ਉਹ ਸਕੂਲ ਖੋਲ ਰਹੇ ਤਾਂ ਕਿ ਉੱਥੋਂ ਜਾ ਕੇ ਚੇਂਜ ਆਵੇ ਉੱਥੋਂ ਦੇ ਬੱਚੇ ਜਿਹੜਾ ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਕਮੀ ਹੈ ਸਾਡੇ ਆਈਡਲਸ ਅਸੀਂ ਆਪਣੇ ਆਈਡਲਸ ਆਪਣੀ ਇਨਸਪੀਰੇਸ਼ਨ ਉਹ ਬਹੁਤ ਛੋਟੀ ਹੋ ਗਈ ਹੈ ਤਾਂ ਅਸੀਂ ਚਾਹਦੇ ਆਫੀਸਰਸ ਜਾ ਕੇ ਉਹਨਾਂ ਬੱਚਿਆਂ ਨਾਲ ਬੈਠਣ ਕੱਲੇ ਬੱਚਿਆਂ ਨਹੀਂ ਟੀਚਰਸ ਨੂੰ ਤੁਸੀਂ ਕਲਪਨਾ ਕਰਕੇ ਦੇਖੋ ਅਗਰ ਕੋਈ ਟੀਚਰ ਇਨੋਵੇਸ਼ਨ ਕਰਨਾ ਚਾਹ ਰਿਹਾ ਤੇ ਕਿਸੇ ਜ਼ਿਲ੍ਹੇ ਦਾ ਡੀਸੀ ਜਾ ਕੇ ਉਸ ਟੀਚਰ ਨੂੰ ਤਾਂ ਉਹਨੂੰ ਮਦਦ ਮਿਲ ਰਹੀ ਹੈ ਬਹੁਤ ਸਾਰੇ ਕੰਮ ਬਹੁਤ ਸਾਰੇ ਸਕੂਲਸ ਦੀ ਮਸਲੇ ਕਈ ਵਾਰੀ ਮੈਂ ਆਪ ਜਾ ਕੇ ਸਕੂਲਾਂ ਦੇਖਿਆ ਬਹੁਤ ਛੋਟੇ ਛੋਟੇ ਕੰਮ ਹੁੰਦੇ ਆ ਜੋ ਉਸ ਪਿੰਡ ਦੇ ਸਰਪੰਚ ਲੈਵਲ ਤੱਕ ਤੇ ਅਗਰ ਜੀ ਸ਼ਹਿਰ ਦਾ ਸਕੂਲ ਹੈ ਤਾਂ ایਓ ਲੈਵਲ ਤੱਕ ਆ ਕਮੇਟੀ ਦੇ ਪ੍ਰਧਾਨ ਲੈਵਲ ਤੱਕ ਉਹ ਸਕੂਲ ਦਾ ਕੰਮ ਹੋ ਸਕਦਾ ਪਰ ਸਕੂਲ ਵਾਲੇ ਟੀਚਰਸ ਵਿਚਾਰੇ ਲਿਖਦੇ ਰਹਿੰਦੇ ਕੋਈ ਸੁਣਦਾ ਹੀ ਨਹੀਂ ਨਾਓ ਦੇ ਵਿਲ ਹੈਵ ਐਨ ਓਪਰਚ्युनिटी ਕਿ ਸਿੱਧਾ ਇੱਕ ਆਈਐਸ ਆਈਪੀਐਸ ਆਫੀਸਰ ਜਾ ਰਿਹਾ ਉਹਦੇ ਫੋਨ ਤੇ ਛੋਟੇ ਮੋਟੇ ਸਾਰੇ ਕੰਮ ਵੀ ਹੋਣਗੇ ਬੱਚਿਆਂ ਨੂੰ ਇਨਸਪੀਰੇਸ਼ਨ ਵੀ ਮਿਲੂਗੀ ਟੀਚਰਸ ਨੂੰ ਪ੍ਰਿੰਸੀਪਲਸ ਨੂੰ ਤਾਂ ਹੀ ਅਸੀਂ ਇਸ ਦਾ ਨਾਮ ਮੈਂਟਰਸ਼ਿਪ ਰੱਖਿਆ ਕਿ ਕੋਈ ਉੱਥੇ ਜਾ ਕੇ ਇਹ ਨਹੀਂ ਆ ਕਿ ਉੱਥੇ ਜਾ ਕੇ ਉਹ ਅਧਿਕਾਰੀ ਬਨਣਗੇ ਨਹੀਂ ਇੱਥੇ ਕੋਈ ਵੀ ਅਧਿਕਾਰੀਆਂ ਵਾਲਾ ਰੋਲ ਨਹੀਂ ਹੈ ਇੱਥੇ ਇੱਕ ਦੋਸਤ ਤੇ ਇੱਕ ਗਾਈਡ ਤੇ ਇੱਕ ਮੈਂਟਰ ਉਹ ਦੋਸਤ ਉਹ ਗਾਈਡ ਉਹ ਮੈਂਟਰ ਤੇ ਮੋਟੀਵੇਟਰ ਉਹ ਬੱਚਿਆਂ ਲਈ ਵੀ ਹੈ ਸਕੂਲ ਸਟਾਫ ਲਈ ਵੀ ਹੈ ਉਹ ਬੱਚਿਆਂ ਦੇ ਪੇਰੈਂਟਸ ਲਈ ਵੀ ਹੈ ਬੱਚਿਆਂ ਦੇ ਪੇਰੈਂਟਸ ਨੂੰ ਵਿਸ਼ਵਾਸ ਆ ਰਿਹਾ ਕਿ ਅਸੀਂ ਇਸ ਜੇ ਸਕੂਲ ਦੇ ਵਿੱਚ ਸਾਡਾ ਬੱਚਾ ਪੜ ਰਿਹਾ ਉਸ ਨੂੰ ਇੱਕ ਆਈਐਸ ਅਧਿਕਾਰੀ ਮੋਨੀਟਰ ਕਰ ਰਿਹਾ ਤੇ ਜਿਹੜੇ ਜਿਹੜੇ ਆਈਸ ਆਫੀਸਰਸ ਆਈਪੀਐਸ ਆਫੀਸਰਸ ਯਾ ਅਦਰ ਆਫੀਸਰਸ ਇਸ ਦੇ ਵਿੱਚ ਸਕੂਲ ਸਪਲਾਈ ਕਰਨਗੇ ਮਿਨੀਮਮ 5 ਸਾਲ ਲਈ ਉਹਨਾਂ ਨੂੰ ਸਕੂਲ ਦੇ ਨਾਲ ਰਿਸ਼ਤਾ ਰੱਖਣਾ ਪੈਣਾ ਤੇ ਸਰਕਾਰ ਉਹ ਆਸ ਰੱਖਦੀ ਉਹਨੂੰ ਤੋਂ ਉਮੀਦ ਰੱਖਦੀ ਹੈ ਕਿ ਮਹੀਨੇ ਚ ਇੱਕ ਵਾਰੀ ਉਹ ਜ਼ਰੂਰ ਜਾਇਆ ਕਰੇ ਤੇ ਉਸ ਤੋਂ ਬਾਅਦ ਟਾਈਮ ਟਾਈਮ ਦੇ ਉੱਤੇ ਰਿਪੋਰਟਸ ਤੇ ਹਰ ਸਾਲ ਬਾਅਦ ਇੱਕ ਸਾਲਾਨਾ ਰਿਪੋਰਟ ਸਕੂਲ ਦੀ ਇੱਕ ਐਨੂਅਲ ਆਉਟਪੁੱਟ ਕਿ ਕੀ ਨਤੀਜਾ ਆਇਆ ਉਹ ਵੀ ਉਹ ਜਾਰੀ ਕਰਨਗੇ ਤੇ ਇਸ ਨੂੰ ਪ੍ਰੋਪਰਲੀ ਵਿੱਚ ਪ੍ਰੋਪਰ ਦੇ ਵਿੱਚ ਉਹ ਸਕੂਲ ਦੇ ਬਾਹਰ ਇੱਕ ਐਡਮਿਨਿਸਟ੍ਰੇਟਿਵ ਬੋਰਡ ਲੱਗ ਜਾਊਗਾ ਜਿਸ ਦੇ ਉੱਤੇ ਲਿਖਿਆ ਹੋਊਗਾ ਕਿ ਥਿਸ ਸਕੂਲ ਇਜ਼ ਮੈਂਟਡ ਬਾਈ ਥਿਸ ਆਫੀਸਰ ਉਹਨਾਂ ਦਾ ਨਾਮ ਬਕਾਇਦਾ ਲਿਖਿਆ ਹੋਊ ਤਾਂ ਕਿ ਉਹਨਾਂ ਨੂੰ ਵੀ ਓਨਰਸ਼ਿਪ ਮਿਲੇ ਤੇ ਸਮਾਜ ਦੇ ਵਿੱਚ ਵੀ ਇੱਕ ਚੰਗਾ ਮੈਸੇਜ ਆਂਦਾ ਜਦੋਂ ਮੈਂ ਇਹ ਸਕੀਮ ਆਈ ਕੈਬਨਿਟ ਚੈਤਾ ਮੈਨੂੰ ਕਿਸੇ ਆਪ ਜੀ ਦੇ ਸਾਥੀ ਦਾ ਕਿਸੇ ਪੱਤਰ ਗੱਲ ਹੋਣਾ ਉਹ ਕਹਿੰਦੇ ਨੇ ਇਸ ਸਕੀਮ ਦਾ ਇੰਨਾ ਵਧੀਆ ਇਹਨਾਂ ਆਈਡੀਆ ਹੈ ਕਿ ਕੱਲੇ ਸਪੋਸ ਕਰੋ ਕਿਸੇ ਪਿੰਡ ਦਾ ਸਕੂਲ ਹੈ ਕਹਿੰਦੇ ਕੱਲੇ ਸਕੂਲ ਦੀ ਸਮੱਸਿਆ ਨਹੀਂ ਪਿੰਡ ਦੀ ਸਮੱਸਿਆ ਵੀ ਹੱਲ ਹੋ ਜਾਣੀ ਹੈ ਬਹੁਤ ਸਾਰੀ ਸਮੱਸਿਆਵਾਂ ਪਿੰਡ ਦੇ ਲੋਕ ਉੱਥੇ ਆ ਕੇ ਦੱਸਣਗੇ ਕਿ ਇਸ ਮਹੀਨੇ ਚਿੰਨੀ ਤਰੀਕਾਂ ਦੇ ਤਾਂ ਪਿੰਡ ਦੀਆਂ ਸਮੱਸਿਆਵਾਂ ਵੀ ਹੱਲ ਹੋ ਜਾਣਗੀਆਂ ਇਹ ਇੱਕ ਇੰਨਾ ਇਨੋਵੇਟਿਵ ਕੰਮ ਹੈ ਤੇ ਇਸ ਨੂੰ ਅਸੀਂ ਅੱਜ ਜਾਰੀ ਕੀਤਾ ਹੈ ਫਿਲਹਾਲ ਸ਼ੁਰੂਆਤ ਦੇ ਵਿੱਚ ਅਸੀਂ ਕੁਝ ਸਿਲੇਕਟਡ ਸਕੂਲਸ ਆਫ ਫੈਬੀਨੈਂਸ ਤੇ ਮੈਰੀਟੋਰੀਅਸ ਸਕੂਲ ਉਹ ਖੋਲ ਰਹੇ ਹਾਂ ਤੇ ਜਿਵੇਂ ਜਿਵੇਂ ਆਫੀਸਰਸ ਦਾ ਟਰਸਟ ਆਊਗਾ ਜਿੱਦੀ ਐਪਲੀਕੇਸ਼ਨ ਸਾਡੇ ਕੋਲ ਆਣ ਗਈਆਂ ਤੇ ਮੈਂ ਇਸ ਮੀਡੀਆ ਦੇ ਰਾਹੀਂ ਤੇ ਨਿੱਜੀ ਤੌਰ ਤੇ ਵੀ ਸਭ ਨੂੰ ਹੀ ਬੇਨਤੀ ਕਰਦਾ ਹਾਂ ਕਿ ਆਪਾਂ ਸ਼ਹਿਰ ਦੇ ਸਕੂਲਾਂ ਨਾਲੋਂ ਮੁਹਾਲੀ ਦੇ ਸਕੂਲਾਂ ਨਾਲੋਂ ਉਹ ਸਕੂਲ ਜਿੱਥੋਂ ਪੰਜਾਬ ਦਾ ਭਵਿੱਖ ਵਾਕਿਆ ਨੇ ਹੈ ਜਿੱਥੇ ਲੋੜ ਹੈ ਇੰਟਰਵੈਂਸ਼ਨ ਦੀ ਉਹਨਾਂ ਸਕੂਲਾਂ ਨੂੰ ਚੁਣਿਏ ਉਹਦੇ ਵਿੱਚ ਉਹਨਾਂ ਨੂੰ ਇੰਨੀ ਹੈ कि अगर कोई कि सैयदा ਉੱਥੇ ਕੋਈ ਜਜ਼ਬਾਤੀ ਰਿਸ਼ਤਾ ਹੈ ਕੋਈ ਆਫੀਸਰ